ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਵੀਡੀਓ ਨੂੰ ਸਕਿਪ ਨਾ ਕਰਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ ਤੇ ਇੱਕ ਹੈਪੀ ਦਾ ਬਟਨ ਹੈ, ਉਸ ਨੂੰ ਵੀ ਜਰੂਰ ਦਬਾ ਦਿਆ ਕਰੋ। ਤੇ ਅੱਜ ਦੇ ਜਿਹੜਾ ਆਪਾਂ ਵੀਡੀਓ ਦਾ ਮੇਨ ਵਿਸ਼ਾ ਹੈਗਾ, ਤੁਸੀਂ ਥੰਬਨੇਲ ਦੇਖ ਕੇ ਜਾਣ ਹੀ ਗਏ ਹੋਵੋਗੇ, ਕਿਉਂਕਿ ਘਰ ਦੇ ਵਿੱਚ ਹਰ ਟਾਈਮ ਆਪਾਂ ਨੂੰ ਕਈ ਵਾਰੀ ਇੱਕੋ ਦਮ ਲੱਗਦਾ ਵੀ ਘਰ ਦੇ ਵਿੱਚ ਨਾ ਕੋਈ NEGATIVITY ਜੀ ਆ ਗਈ ਹੈ। ਕਈ ਵਾਰੀ ਕੋਈ ਗੱਲ ਨਹੀਂ ਹੁੰਦੀ, ਕੁਝ ਨਹੀਂ ਹੁੰਦਾ, ਆਪਣਾ ਬੈਠੇ ਬੈਠਿਆਂ ਦਾ ਨਾ ਮਨ ਕਰਦਾ ਵੀ ਬਸ ਮੈਂ ਰੋਈ ਜਾਵਾਂ, ਮਨ ਉਦਾਸ, ਬੇਚੈਨ, ਘਬਰਾਹਟ, ਗੰਦੇ ਗੰਦੇ ਸੁਪਨੇ। ਕਈ ਵਾਰੀ ਨਾ ਇਦਾਂ ਲੱਗੀ ਜਾਂਦਾ ਹੁੰਦਾ ਵੀ ਕੁਛ ਨਾ ਕੁਛ ਗਲਤ ਹੋਣ ਵਾਲਾ ਹੈਗਾ। ਜਿਹੜਾ ਵੀ ਕੰਮ ਕਰਦੇ ਆ ਉਸੇ ਕੰਮ ਦੇ ਵਿੱਚ ਘਾਟਾ ਪਈ ਜਾਂਦਾ, ਨੁਕਸਾਨ ਹੋਈ ਜਾਂਦੇ ਨੇਗੇ। ਇੱਕ ਦੂਜੇ ਨੂੰ ਦੇਖ ਕੇ ਆਪਾਂ ਰਾਜੀ ਨਹੀਂ ਹੈਗੇ, ਬਸ ਇਹ ਹੁੰਦਾ ਵੀ ਹਾਂ ਇਹ ਮੇਰੇ ਸਾਹਮਣੇ ਕਿਉਂ ਆ ਗਿਆ, ਬਿਨਾਂ ਮਤਲਬ ਤੋਂ ਗੁੱਸਾ ਚੜੀ ਜਾਂਦਾ। ਕਿਉਂਕਿ ਬਹੁਤ ਭੈਣਾਂ ਦੇ ਵੀ ਮੈਨੂੰ ਮੈਸੇਜ ਇਸ ਤਰੀਕੇ ਨਾਲ ਆਉਂਦੇ ਨੇ ਕਿ ਮੈਨੂੰ ਨਾ ਬੇਵਜ੍ਹਾ ਤੋਂ ਗੁੱਸਾ ਹੋਈ ਜਾਂਦਾ, ਕੋਈ ਗੱਲ ਨਹੀਂ ਹੁੰਦੀ, ਮਨ ਦੇ ਵਿੱਚ ਬੇਚੈਨੀ, ਡਿਪਰੈਸ਼ਨ, ਟੈਨਸ਼ਨ ਬਹੁਤ ਜ਼ਿਆਦਾ ਰਹਿੰਦਾ ਹੈਗਾ। ਤੇ ਕਮਾਈ ਵੀ ਬਹੁਤ ਕਰਦੇ ਆ ਤੇ ਧਨ ਪੈਸਾ ਜੋ ਵੀ ਕਮਾਉਣੇ ਆ ਸਾਰਾ ਪਰਿਵਾਰ ਕਮਾਉਣੇ ਆ, ਕਿਸੇ ਵੀ ਤਰੀਕੇ ਦਾ ਕੋਈ ਨਸ਼ਾ ਨਹੀਂ, ਨਿਤਨੇਮ ਵੀ ਕਰਦੇ ਆ, ਪਾਠ ਵੀ ਕਰਦੇ ਆ, ਸਿਮਰਨ ਵੀ ਕਰਦੇ ਆ, ਪਰ ਘਰ ਦੇ ਵਿੱਚ ਕੋਈ ਵੀ ਬਰਕਤ ਤੇ ਕੋਈ ਵੀ ਵਾਧਾ ਤੇ ਕੋਈ ਵੀ ਪਿਆਰ ਇਤਫਾਕ ਨਹੀਂ ਹੈਗਾ। ਮੇਨ ਗੱਲ ਹੈ ਕਿ ਜਦੋਂ ਘਰ ਦੇ ਵਿੱਚ ਪਿਆਰ ਇਤਫਾਕ ਨਾ ਨਾ ਹੋਵੇ, ਉਦੋਂ ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ ਵਾਧਾ ਨਹੀਂ ਹੁੰਦਾ। ਅੱਜ ਮੈਂ ਤੁਹਾਨੂੰ ਕੁਝ ਨਿਸ਼ਾਨੀਆਂ ਦੱਸਦੀ ਆਂਗੀ ਪਹਿਲਾਂ ਤਾਂ ਕਿ ਤੁਹਾਨੂੰ ਜੇ ਇਹ ਨਿਸ਼ਾਨੀਆਂ ਨਜ਼ਰ ਆਉਣ ਤਾਂ ਤੁਹਾਡੇ ਕਾਰੋਬਾਰ ਨੂੰ, ਤੁਹਾਡੇ ਘਰ ਨੂੰ ਕਿਸੇ ਨਾ ਕਿਸੇ ਦੀ ਚੀਜ਼ ਦੀ, ਚਾਹੇ ਕੋਈ ਲਾ ਲਓ ਜਿਵੇਂ ਬੁਰੀ ਨਜ਼ਰ ਲਾ ਲਓ, ਚਾਹੇ ਕੋਈ ਓਪਰੀ ਹਵਾ ਜਿਵੇਂ ਆਪਾਂ ਕਹਿ ਦਿੰਦੇ ਉਹ ਚੀਜ਼ ਲਾ ਲਓ, ਚਾਹੇ ਤੁਹਾਡੇ ਘਰ ਦੇ ਵਿੱਚ NEGATIVITY ਕਿ ਘਰ ਦਾ ਤੁਹਾਡੇ ਦਾ ਔਰਾ ਖਰਾਬ ਹੋਇਆ ਹੋਇਆ ਜਿਵੇਂ ਆਪਾਂ ਕਹਿ ਦਿੰਦੇ ਹਨਾ। ਦੇਖੋ, ਦੁੱਖ ਸੁੱਖ ਹਰ ਇੱਕ ਦੀ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ। ਜਦੋਂ ਆਪਾਂ ਵਾਹਿਗੁਰੂ ਜੀ ਦੇ ਲੜ ਲੱਗਿਆ ਤਾਂ ਵਾਹਿਗੁਰੂ ਜੀ ਉਹ ਦੁੱਖਾਂ ਨੂੰ ਛੋਟੇ ਕਰਕੇ ਕੱਟ ਦਿੰਦੇ ਨੇ। ਅਗਰ ਆਪਾਂ ਨੂੰ ਬਿਨਾਂ ਕਿਸੇ ਤਕਲੀਫ ਤੋਂ ਏਦਾਂ ਹੀ ਸਾਰੀਆਂ ਆਪਣੀਆਂ ਹਨਾ ਕਾਰਜ ਪੂਰੇ ਹੋਈ ਜਾਣ, ਫਿਰ ਤਾਂ ਆਪਾਂ ਹੰਕਾਰ ਦੇ ਵਿੱਚ ਆ ਜਾਂਗੇ ਵੀ ਹਾਂ ਮੈਂ ਤਾਂ ਜੋ ਬੋਲਦਾ ਮੂੰਹੋਂ ਉਹੀ ਹੋਈ ਜਾਂਦਾ। ਤਾਂ ਵਾਹਿਗੁਰੂ ਜੀ ਕਈ ਵਾਰੀ ਨਾ ਆਪਾਂ ਨੂੰ ਜਿਵੇਂ ਇੱਕ ਬੱਚਾ ਇੱਕ ਛੋਟੀ ਜਿਹੀ ਆਪਣੇ ਆਮ ਹੁਣ ਜੱਟਾਂ ਦੇ ਘਰਾਂ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ, ਜਿਵੇਂ ਸਪਰੇਹਾਂ ਦੀਆਂ ਸੀਸੀਆਂ ਪਈਆਂ ਨੇ, ਬੱਚਾ ਖੇਡਣ ਨੂੰ ਮੰਗਦਾ ਵੀ ਮੈਨੂੰ ਉਹ ਦਿਓ, ਮੈਨੂੰ ਉਹ ਦਿਓ ਮੰਮਾ ਹਨਾ, ਤੇ ਆਪਾਂ ਨਹੀਂ ਦਿੰਦੇ ਕਿਉਂਕਿ ਆਪਾਂ ਨੂੰ ਪਤਾ ਹੈ ਵੀ ਜੇ ਉਹ ਦੇਵਾਂਗੇ ਤਾਂ ਬੱਚੇ ਨੇ ਮੂੰਹ ਦੇ ਵਿੱਚ ਪਾ ਲੈਣੀ ਤੇ ਉਹ ਖੁੱਲ ਜਾਣੀ ਹੈ ਤੇ ਬੱਚੇ ਨੂੰ ਕੁਛ ਵੀ ਜਾਂ ਅੱਗ ਜਾਂਦਾ, ਛੋਟਾ ਬੱਚਾ ਅੱਗ ਫੜਨ ਜਾਂਦਾ ਹੈ ਨਾ। ਤਾਂ ਉਸੇ ਤਰੀਕੇ ਨਾਲ ਵਾਹਿਗੁਰੂ ਜੀ ਆਪਾਂ ਨੂੰ ਉਸ ਚੀਜ਼ ਤੋਂ ਬਚਾਉਂਦੇ ਨੇ। ਕਈ ਵਾਰੀ ਆਪਾਂ ਨਾ ਮੰਗੀ ਜਾਂਦੇ ਮੰਗੀ ਜਾਂਦੇ, ਆਪਣੀ ਉਹ ਮੰਗ ਨਹੀਂ ਪੂਰੀ ਹੁੰਦੀ, ਤਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਜੀ ਇਹਦੇ ਵਿੱਚ ਵੀ ਮੇਰਾ ਭਲਾ ਹੀ ਹੈ। ਜਿਸ ਦਿਨ ਤੁਸੀਂ ਭਲਾ ਕਰਨ ਲੱਗੇ ਨਾ ਤਾਂ ਵਾਹਿਗੁਰੂ ਜੀ ਖੁਦ ਤੁਹਾਡੇ ਉਸ ਕਾਰਜ ਨੂੰ ਕਰਨਗੇ ਜਿਸ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਪਿਆਰ, ਇਤਫਾਕ, ਬਰਕਤਾਂ ਇਹ ਹੋਣਗੀਆਂ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕੁਝ ਨਿਸ਼ਾਨੀਆਂ ਜਿਹੜੀਆਂ ਕਿ ਤੁਹਾਨੂੰ ਲੱਗਣ ਤਾਂ ਤੁਹਾਡੇ ਘਰ ਦੇ ਵਿੱਚ ਇਹਨਾਂ ਕੁ ਚੀਜ਼ਾਂ ਦੇ ਵਿੱਚੋਂ ਕੋਈ ਨਾ ਕੋਈ NEGATIVITY, ਫਿਰ ਮੈਂ ਆਪਾਂ ਇਲਾਜ ਵੀ ਦੱਸਾਂਗੀ।
ਸਭ ਤੋਂ ਪਹਿਲੀ ਗੱਲ ਕਿ ਜਿਵੇਂ ਆਪਾਂ ਅਕਸਰ ਬੈਠੇ ਹੁੰਦੇ ਆ, ਕਈ ਵਾਰੀ ਹਰ ਇੱਕ ਨਾਲ ਹੁੰਦਾ, ਮੇਰੇ ਨਾਲ ਵੀ ਹੁੰਦਾ ਹੈ ਨਾ, ਜਦੋਂ ਆਪਾਂ ਬੈਠੇ ਹੁੰਦੇ ਨਾ, ਮਨ ਘਬਰਾਹਟ ਬੇਚੈਨੀ ਜੀ ਲੱਗਣ ਲੱਗ ਜਾਂਦੀ ਹੈ ਬੇਵਜ੍ਹਾ ਤੋਂ। ਕਈ ਵਾਰੀ ਨਾ ਮਨ ਇੰਨਾ ਘਬਰਾ ਜੂ ਕਿ ਅੱਖਾਂ ਵਿੱਚੋਂ ਹੰਝੂ ਵੀ ਆਉਣ ਲੱਗ ਜਾਂਦੇ ਨੇਗੇ ਇੱਕੋ ਦਮ। ਕਦੇ ਕਦੇ ਆਪਾਂ ਨੂੰ ਇੱਕੋ ਦਮ ਭੁੱਖ ਲੱਗਦੀ ਹੈ, ਜਦੋਂ ਕਿ ਜਦ ਕਿ ਆਪਾਂ ਜਿਵੇਂ ਹੁੰਦਾ ਵੀ ਹਾਂ ਹੁਣੇ ਆਪਣੇ ਖਾਣਾ ਖਾਧਾ ਕੁਝ ਵੀ, ਫਿਰ ਵੀ ਇੱਕੋ ਦਮ ਪਸੀਨੇ ਆਉਣ ਲੱਗ ਜਾਂਦੇ ਨੇ, ਜਾਂ ਇੱਕੋ ਦਮ ਬਦਨ ਸਰੀਰ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਜਾਂ ਇੱਕੋ ਦਮ ਸਿਰ ਦਰਦ ਹੋਣ ਲੱਗ ਜਾਂਦਾ, ਜਾਂ ਕਈ ਵਾਰੀ ਆਪਾਂ ਜਿਵੇਂ ਕਿ ਬਾਹਰੋਂ ਆਉਣੇ ਆ ਨਾ, ਘਰ ਦੇ ਅੰਦਰ ਵੜਨ ਸਾਰ ਇੱਕ ਦੂਜੇ ਤੇ ਖਿਝ ਗੁੱਸਾ ਚੜੀ ਜਾਂਦਾ। ਕਈ ਵਾਰੀ ਆਪਾਂ ਨੂੰ ਹੁੰਦਾ ਵੀ ਜਿਵੇਂ ਬੀਪੀ ਆਪਣਾ ਹਨਾ ਵੱਧ ਗਿਆ ਹੈਗਾ, ਇਦਾਂ ਵੀ ਹੋਣ ਲੱਗ ਜਾਂਦਾ ਹੈਗਾ। ਇਹ ਨਿਸ਼ਾਨੀਆਂ ਨੇ, ਜਿਵੇਂ ਇੱਕੋ ਦਮ ਘਬਰਾਹਟ ਹੋਣੀ, ਗੁੱਸਾ ਆਉਣਾ, ਪਸੀਨਾ ਆਉਣਾ ਹਨਾ, ਤੇ ਇੱਕੋ ਦਮ ਜ਼ਿਆਦਾ ਭੁੱਖ ਲੱਗਣੀ। ਇਹ NEGATIVITY ਤੁਹਾਡੇ ਘਰ ਦਾ ਔਰਾ ਜਾਂ ਤੁਹਾਡੇ ਜਿਵੇਂ ਨਜ਼ਰ ਲੱਗੀ, ਕਿਸੇ ਵੀ ਤਰੀਕੇ ਤੇ ਲਾ ਲਓ, ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ NEGATIVITY ਜ਼ਰੂਰ ਹੈ। ਤੇ ਤੁਹਾਡੇ ਜੇਬ ਦੇ ਵਿੱਚ ਧਨ ਨਾ ਖੜਨਾ, ਆਪਾਂ ਕਹਿ ਦਿੰਦੇ ਵੀ ਮੈਂ ਕਮਾਈ ਬਹੁਤ ਕਰਦਾ ਨਾ ਵੀ ਪਰ ਧਨ ਨਹੀਂ ਖੜਦਾ। ਅੱਜ ਮੈਂ ਤੁਹਾਨੂੰ ਕੁਝ ਚੀਜ਼ਾਂ ਦੱਸਦੀ ਹਾਂ, ਉਹਨਾਂ ਨੂੰ ਧਿਆਨ ਨਾਲ ਕਰਨਾ ਹਨਾ। ਦੇਖੋ, ਜਿਹੜੇ ਦਾ ਤਤਕਰਾ ਵਿਤਕਰਾ ਕਰਨਾ ਉਹ ਤੁਹਾਡੀ ਆਪਣੀ ਮਰਜ਼ੀ ਹੈ, ਮੈਂ ਸਿਰਫ ਵੀਡੀਓ ਪਾਉਣੀ ਹੈ, ਵਿਸ਼ਵਾਸ ਕਰਨਾ ਨਾ ਕਰਨਾ ਇਹ ਤੁਹਾਡੀ ਆਪਣੀ ਇੱਛਾ ਹੈਗੀ ਹੈ ਨਾ। ਤਾਂ ਤੁਸੀਂ ਸਭ ਤੋਂ ਪਹਿਲਾਂ ਜਿਵੇਂ ਕਿ ਤੁਹਾਡੀ ਕੋਈ ਬਿਮਾਰੀ ਆ, ਕਈ ਵਾਰੀ ਨਾ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਕ ਨਾ ਮੇਰੇ ਨਾਲ ਇਟਲੀ ਤੋਂ ਮਾਤਾ ਤੇ ਪਿਤਾ ਜੀ ਜੁੜੇ ਹੋਏ ਨੇ, ਬਜ਼ੁਰਗ ਨੇ ਉਹ, ਤੇ ਉਹ ਉਹਨਾਂ ਦੇ ਨਾ ਮੈਨੂੰ ਦੱਸਦੇ ਕਿ ਪੁੱਤ ਸਾਡੇ ਬਹੁਤ ਪੈਸੇ ਖਰਾਬ ਹੋ ਗਏ ਵੀ ਇਦਾਂ ਨਾ, ਪਰ ਸਾਡੀ ਬਿਮਾਰੀ ਹੈ ਜਿਹੜੀ ਉਹ ਖਤਮ ਨਹੀਂ ਹੋ ਰਹੀ। ਤੇ ਅੱਜ ਮੈਂ ਖਾਸ ਕਰਕੇ ਜਿਹੜੇ ਵੀ ਭੈਣ ਭਰਾਵਾਂ ਦੀ ਇਸ ਤਰੀਕੇ ਦਾ ਹਨਾ ਹੈਗਾ, ਕਿਉਂਕਿ ਇਹ ਆਪਣੇ ਪਿਛਲੇ ਕਰਮਾਂ ਦਾ ਜਾਂ ਫਿਰ ਆਪਾਂ ਨੂੰ ਕਿਸੇ ਨੇ ਕੋਈ ਨਾ ਕੋਈ ਇਦਾਂ ਦੀ ਚੀਜ਼ ਹੈ ਜਿਹਦੇ ਨਾਲ ਆਪਾਂ ਨੂੰ ਕਹਿੰਦੇ ਕਰਮ ਰੋਗ ਲੱਗ ਜਾਂਦਾ ਹੈਗਾ ਹਨਾ, ਜਿਹੜਾ ਕਿ ਟੁੱਟਣ ਦਾ ਨਾਮ ਹੀ ਨਹੀਂ ਲੈ ਜਾਂਦਾ ਹੈਗਾ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ, ਇਸ ਚੀਜ਼ ਨੂੰ ਤੁਸੀਂ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤੁਸੀਂ ਨੇ ਸੱਤ ਅਨਾਜ ਲੈਣੇ ਨੇ, ਉਹਦੇ ਵਿੱਚ ਪੀਲੀ ਸਰੋਂ ਜ਼ਰੂਰ ਰੱਖਿਓ, ਕਿਉਂਕਿ ਪੀਲੀ ਸਰੋਂ ਜਿਹੜੀ ਨਾ ਇਹ ਇੱਕ ਲਾ ਲਓ ਵੀ ਨਜ਼ਰ ਦੋਸ਼ ਨੂੰ ਬਹੁਤ ਜ਼ਿਆਦਾ ਮੰਨੀ ਜਾਂਦੀ ਹੈਗੀ, ਜਿਹੜੇ ਕਿ ਆਪਣੇ ਸ਼ਾਸਤਰ ਵਿੱਦਿਆ ਵਾਲੇ ਨੇ ਹਨਾ, ਵਾਸਤੂ ਦੋਸ਼ ਜਿਵੇਂ ਮੰਨਦੇ ਨੇ ਜਾਂ ਆਪਾਂ ਐਸਟ੍ਰੋਲੋਜੀ ਕਹਿ ਦਿੰਦੇ ਆ, ਉਹ ਨਾ ਇਹ ਚੀਜ਼ ਨੂੰ ਬਹੁਤ ਜ਼ਿਆਦਾ ਮੰਨਦੇ ਆ। ਦੇਖੋ, ਇਹਦੇ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਵਾਲਾ। ਥੋੜੇ ਥੋੜੇ ਜਿਵੇਂ ਵੀਹ ਵੀਹ ਤੀਹ ਤੀਹ ਰੁਪਏ, ਵੀਹ ਵੀਹ ਰੁਪਏ ਦੀਆਂ ਲੈ ਲਓ ਤੁਸੀਂ, ਦਸ ਦਸ ਰੁਪਏ ਦੀਆਂ ਲੈ ਲਓ ਨਾ। ਡਾਕਟਰਾਂ ਨੂੰ ਵੀ ਤਾਂ ਜਾ ਕੇ ਆਪਾਂ ਪੰਜਾਹ ਪੰਜਾਹ ਲੱਖ, ਹਜ਼ਾਰ ਰੁਪਈਆ, ਲੱਖ ਲੱਖ, ਜਿੰਨਾ ਮਰਜ਼ੀ ਬਿੱਲ ਬਣਾ ਦੇਣ ਉਨਾ ਹੀ ਦੇ ਦੋਗੇ ਹਨਾ। ਉਦੋਂ ਤਾਂ ਆਪਾਂ ਕਹਿੰਦੇ ਨਹੀਂ ਵੀ ਹਾਂ ਤੂੰ ਇਹ ਕਿਉਂ ਐ ਕਰ ਲਿਆ। ਤਾਂ ਪਲੀਜ਼ ਥੋੜਾ ਜਿਹਾ ਨਾ ਸਮਝਿਆ ਕਰੋ, ਇਹ ਚੀਜ਼ ਨਾਲ ਤੁਹਾਡਾ ਫਾਇਦਾ ਹੀ ਹੈ, ਨੁਕਸਾਨ ਨਹੀਂ। ਤਾਂ ਤੁਸੀਂ ਨੇ ਸੱਤ ਅਨਾਜ ਲੈਣੇ ਨੇ, ਜਿਵੇਂ ਕਿ ਕਾਲੇ ਚਨੇ ਲੈ ਲੈਣੇ ਆ, ਆਪਣੇ ਪੀਲੇ ਚਨੇ ਲੈ ਲੈਣੇ ਜਿਹੜੇ ਦਾਲ ਦਲੀ ਹੋਈ ਦਾਲ ਕਹਿ ਦਿੰਦੇ ਆਪਾਂ ਦੋ, ਤੇ ਤੀਸਰੇ ਹੋ ਗਏ ਚਾਵਲ, ਤੇ ਚੌਥੀ ਹੋ ਗਈ ਚੀਨੀ, ਸ਼ੱਕਰ ਲੈ ਲਓ, ਚੀਨੀ ਲੈ ਲਓ, ਤੁਸੀਂ ਕੁਝ ਵੀ ਲੈ ਲਓ, ਚਾਰ ਤਾਂ ਇਹ ਹੋ ਗਏ, ਤੇ ਪੰਜਵੀਂ ਹੋ ਗਈ ਪੀਲੀ ਸਰੋਂ, ਤੇ ਛੇਵਾਂ ਹੋ ਗਏ ਤਿਲ, ਕਾਲੇ ਤਿਲ ਲੈ ਲਿਓ, ਤੇ ਸੱਤਵਾਂ ਹੋ ਗਿਆ ਸਰੋਂ ਦਾ ਤੇਲ ਥੋੜਾ ਜਿਹਾ। ਇਹ ਸੱਤੇ ਚੀਜ਼ਾਂ ਤੁਸੀਂ ਇੱਕ ਲਿਫਾਫੇ ਦੇ ਵਿੱਚ ਪਾ ਕੇ ਆਪਣੇ ਉੱਪਰ ਦੀ ਸੱਤ ਵਾਰੀ ਚਹਾ ਲੈਣੀਆਂ ਨੇ। ਸੱਤ ਵਾਰੀ ਚਹਾ ਕੇ ਇਹਨਾਂ ਨੂੰ ਨਾ ਤੁਸੀਂ ਜੇ ਕਰ ਸਕਦੇ ਹੋ ਤਾਂ ਮਹੀਨੇ ਦੇ ਵਿੱਚ ਨਾ ਚਾਰ ਵਾਰੀ, ਚਾਰ ਹਫ਼ਤੇ ਆਉਂਦੇ ਨੇ, ਚਾਰ ਸ਼ਨੀਵਾਰ ਤੁਸੀਂ ਕਿਸੇ ਵੀ ਗਰੀਬ ਨੂੰ ਦੇ ਦਿਓ।
ਆਪਣੇ ਉੱਪਰ ਦੀ ਇਸ ਨੂੰ ਚੜ੍ਹਾ ਕੇ ਕਿਸੇ ਵੀ ਗਰੀਬ ਨੂੰ ਤੁਸੀਂ ਦੇ ਦਿਓ, ਤਾਂ ਕਿ ਜੋ ਤੁਹਾਡਾ ਕਰਮ ਹੈ ਨਾ, ਉਹ ਪੁੰਨ ਕਰਮ ਦੇ ਵਿੱਚ ਬਦਲ ਜੇ। ਇਹ ਕੋਈ ਟੋਟਕਾ ਜਾਦੂ ਟੂਣਾ ਨਹੀਂ ਹੈਗਾ, ਇਹ ਸਿਰਫ ਇਹ ਹੈਗਾ ਵੀ ਜਿਹੜੀ ਤੁਹਾਡੇ ਕਿਸੇ ਵੀ ਤਰੀਕੇ ਦਾ ਤੁਹਾਡਾ ਮਾੜਾ ਕਰਮ ਹੈ ਨਾ, ਉਹ ਪੁੰਨ ਕਰਮ ਦੇ ਵਿੱਚ ਬਦਲ ਜੇ, ਕਿਉਂਕਿ ਮਾੜੇ ਕਰਮਾਂ ਨੂੰ ਪੁੰਨ ਕਰਮ ਹੀ ਬਦਲ ਸਕਦੇ ਨੇ, ਹੋਰ ਕੁਝ ਨਹੀਂ। ਤੁਹਾਨੂੰ ਦਵਾਈ ਨਹੀਂ ਲੱਗਦੀ ਹੈਗੀ ਤਾਂ ਤੁਸੀਂ ਕੋਲੇ ਜਲ ਰੱਖ ਕੇ ਨਾ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਉਹ ਜਲ ਨੂੰ ਪੀਣ ਲੱਗੋ। ਲਗਾਤਾਰ ਇਕਤਾਲੀ ਦਿਨ ਜਾਂ ਸਵਾ ਮਹੀਨਾ ਜ਼ਰੂਰ ਕਰਨਾ, ਤੁਹਾਨੂੰ ਦਵਾਈ ਜ਼ਰੂਰ ਲੱਗਣ ਲੱਗ ਜਾਏਗੀ। ਤੇ ਤੀਸਰੀ ਚੀਜ਼, ਜਦੋਂ ਵੀ ਤੁਸੀਂ ਡਾਕਟਰ ਕੋਲ ਜਾਣਾ ਜਾਂ ਦਵਾਈ ਲੈਣੀ ਹੈ ਤਾਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੈ ਰਾਸ ਵਿੱਚ ਆਪ ਖਲੋ, ਕਿਉਂਕਿ ਤੇਰੀ ਰਜ਼ਾ ਬਿਨਾ, ਤੇਰੀ ਰਹਿਮਤ ਬਿਨਾ ਮੇਰਾ ਜਿਹੜਾ ਇਹ ਕਰਮ ਰੋਗ ਹੈ ਇਹ ਨਹੀਂ ਕੱਟਿਆ ਜਾਵੇਗਾ, ਕਿਰਪਾ ਕਰੋ ਪਿਤਾ ਜੀ ਇਸ ਨੂੰ ਕੱਟ ਦੇਣਾ। ਇਹ ਤਾਂ ਹੋ ਗਿਆ ਜੇ ਕਿਸੇ ਨੂੰ ਬਿਮਾਰੀ ਵਗੈਰਾ ਦੀ ਹੈ ਨਾ ਪ੍ਰੋਬਲਮ ਹੈ, ਲੰਬੀ ਸਮੇਂ ਤੋਂ ਚੱਲ ਰਹੀ ਹੈ, ਨਹੀਂ ਠੀਕ ਹੋ ਰਹੀ ਤੁਹਾਡੇ ਘਰ ਦੇ ਵਿੱਚ, ਜਾਂ ਤੁਹਾਡਾ ਬਦਨ ਸਰੀਰ ਜਿਵੇਂ ਆਪਾਂ ਦਰਦ ਕਰਦਾ ਰਹਿੰਦਾ ਹੈ, ਜਾਂ ਤੁਹਾਨੂੰ ਗੁੱਸਾ ਚਿੜਚਿੜਾਪਨ ਕੁਝ ਵੀ ਇਦਾਂ ਦੀ ਹੈ ਨਾ। ਹੁਣ ਜਿਵੇਂ ਆ ਗਿਆ ਕਿ ਤੁਹਾਡੇ ਸਿਰ ਕਰਜ਼ਾ ਚੜਿਆ, ਦੇਖੋ ਹੁਣ ਪੋਹ ਦਾ ਮਹੀਨਾ ਚੜਨ ਵਾਲਾ ਹੈਗਾ, ਉਹ ਮਹੀਨਾ ਤਾਂ ਤੁਸੀਂ ਲਗਾਤਾਰ ਇਸ ਚੀਜ਼ ਨੂੰ ਕਰਨਾ ਹੀ ਕਰਨਾ ਹੈਗਾ। ਤਾਂ ਤੁਸੀਂ ਕਰਨਾ ਕੀ ਹੈ, ਤੁਹਾਡੇ ਸਿਰ ਕਰਜ਼ਾ ਚੜਿਆ ਹੋਇਆ, ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਤੁਹਾਡੇ ਪੈਸਾ ਨਹੀਂ ਖੜਦਾ, ਚਿੜਚਿੜਾਪਣ ਹੈ, ਤੁਹਾਡਾ ਬੱਚੇ ਨੂੰ ਤੁਸੀਂ ਚਾਹੁੰਦੇ ਹੋ ਵੀ ਹਨਾ ਉਹਦਾ ਸਾਰਾ ਸਕਸੈਸ, ਮਤਲਬ ਕਿ ਲਾ ਲਓ ਵੀ ਤੁਹਾਡੇ ਸਾਰੇ ਕੰਮ ਨੇਪਰੇ ਚੜਨਗੇ ਅਗਰ ਤੁਸੀਂ ਇਸ ਚੀਜ਼ ਨੂੰ ਕਰਨ ਲੱਗੋਗੇ, ਕਿਉਂਕਿ ਸਭ ਤੋਂ ਉੱਤਮ ਮੰਨਿਆ ਜਾਂਦਾ ਜੀਵ ਦਇਆ। ਜਦੋਂ ਆਪਾਂ ਜੀਵਾਂ ਤੇ ਦਇਆ ਕਰਦੇ ਨਾ, ਸਭ ਤੋਂ ਉੱਤਮ ਸੇਵਾ ਹੈਗੀ। ਤਾਂ ਸਭ ਤੋਂ ਪਹਿਲਾਂ ਉਸੇ ਤਰੀਕੇ ਨਾਲ ਦੇਖੋ, ਉਹ ਜਿਹੜੇ ਮੈਂ ਤੁਹਾਨੂੰ ਸੱਤ ਅਨਾਜ ਦੱਸੇ ਨੇ, ਉਸੇ ਤਰੀਕੇ ਨਾਲ ਸੱਤ ਅਨਾਜ ਤੁਸੀਂ ਨੇ ਹੋਰ ਲੈਣੇ ਨੇ। ਉਹਦੇ ਵਿੱਚ ਵੀ ਪੀਲੀ ਸਰੋਂ, ਚਾਵਲ, ਮਿੱਠਾ, ਚਾਹੇ ਚੀਨੀ ਸ਼ੱਕਰ ਕੁਛ ਵੀ ਲੈ ਲਓ ਤੁਸੀਂ, ਥੋੜਾ ਜਿਹਾ ਆਟਾ ਲੈ ਲਓ ਵਿੱਚ ਉਹਦੇ, ਤੇ ਆਪਣੀ ਮੂੰਗੀ ਮਸਰੀ ਦੀ ਦਾਲ ਲੈ ਲਓ, ਕਾਲੇ ਆਪਣੇ ਕਿਆ ਹੁੰਦਾ ਮੋਠ ਹੁੰਦੇ ਆ ਨਾ ਉਹ ਲੈ ਲਓ, ਤਿਲ ਲੈ ਲਓ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਨਾ ਸੱਤ ਚੀਜ਼ਾਂ ਨੂੰ ਇਕੱਠੀਆਂ ਕਰਕੇ ਨਾ ਮਿਕਸ ਕਰ ਲਈਆਂ ਨੇ। ਥੋੜਾ ਜਿਹਾ ਕਣਾ ਬਾਜਰਾ ਲੈ ਲਓ ਨਾ, ਤਾਂ ਤੁਸੀਂ ਇਹਨਾਂ ਨੂੰ ਇਕੱਠੇ ਕਰ ਲੈਣਾ। ਇਕੱਠੇ ਕਰਕੇ ਜਿਵੇਂ ਕਿਲੋ ਦੋ ਕਿਲੋ ਬਣਾ ਕੇ ਤੁਸੀਂ ਇੱਕ ਲਿਫਾਫੇ ਦੇ ਵਿੱਚ ਪਾ ਲੈਣੀ ਹੈ। ਜਿਹੜੇ ਭੈਣ ਭਰਾ ਨਹੀਂ ਇੰਨਾ ਸਮਾਨ ਖਰੀਦ ਸਕਦੇ ਤਾਂ ਕੋਈ ਗੱਲ ਨਹੀਂ, ਤੁਸੀਂ ਥੋੜੀ ਜਿਹੀ ਚੀਨੀ, ਥੋੜਾ ਜਿਹਾ ਆਟਾ ਤੇ ਥੋੜੇ ਜਿਹੇ ਤੁਹਾਡੇ ਘਰ ਚਾਵਲ ਜਾਂ ਕਣਕ ਕੁਝ ਵੀ ਪਈ ਆ ਤਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਇਦਾਂ ਸੱਤ ਚੀਜ਼ਾਂ ਮਿਲਾ ਕੇ ਮਿਕਸ ਕਰ ਲੈਣੀ ਆ। ਤਾਂ ਤੁਸੀਂ ਇਹਨਾਂ ਦੇ ਵਿੱਚੋਂ ਇੱਕ ਮੁੱਠੀ ਭਰ ਕੇ ਆਪਣੇ ਉੱਪਰ ਕੋਠੇ ਦੇ ਉੱਪਰ ਜਿਵੇਂ ਸੱਤ ਦੇ ਉੱਪਰ ਪਾਏ ਆਉਣੀ, ਤੇ ਇੱਕ ਮੁੱਠੀ ਤੁਸੀਂ ਕਿਤੇ ਵੀ ਕੀੜੀਆਂ ਦਾ ਭੌਣ ਹੈ ਤੁਹਾਡੇ ਨਾਲ ਉੱਥੇ ਪਾਉਣ ਲੱਗ ਜਾਓ। ਜਿਸ ਦਿਨ ਤੋਂ ਤੁਸੀਂ ਪਾਉਣ ਲੱਗ ਜਾਓਗੇ ਉਸੇ ਦਿਨ ਤੋਂ ਦੇਖਿਓ ਤੁਹਾਡੇ ਘਰ ਦੇ ਵਿੱਚ ਜਿੰਨਾ ਵੀ ਤੁਹਾਨੂੰ ਕ੍ਰੋਧ ਆਉਂਦਾ, ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਨੁਕਸਾਨ ਹੈ, ਗਰੀਬੀ, ਧਨ ਦੌਲਤ ਤੁਹਾਡੇ ਘਰ ਨਹੀਂ ਖੜਦਾ ਨਾ, ਕਰਜ਼ਾ ਜਿੰਨਾ ਵੀ ਹੈ। ਕਿਉਂਕਿ ਜਦੋਂ ਮੈਂ ਪਿਛਲੇ ਸਾਲ ਇਹ ਵੀਡੀਓ ਪਾਈ ਸੀ ਨਾ ਤਾਂ ਮੈਨੂੰ ਬਹੁਤ ਭੈਣ ਭਰਾਵਾਂ ਨੇ ਦੱਸਿਆ ਸੀਗਾ ਨਾ ਕਿ ਦੀਦੀ ਅਸੀਂ ਇਸੇ ਚੀਜ਼ ਦੇ ਨਾਲ ਸਾਡਾ ਸਾਰਾ ਕਰਜ਼ਾ ਉਤਰਿਆ, ਇਸੇ ਚੀਜ਼ ਦੇ ਨਾਲ ਮੇਰਾ ਬੱਚਾ ਠੀਕ ਹੋਇਆ, ਇਸੇ ਚੀਜ਼ ਦੇ ਨਾਲ ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਸਾਡੇ ਘਰ ਦੇ ਵਿੱਚ ਬਹੁਤ ਬਰਕਤ ਆਈਆਂ ਨੇ।
ਤਾਂ ਮੇਰੇ ਕਹਿਣ ਤੋਂ ਭਾਵ ਹੈ ਕਿ ਕਹਿਣਾ, ਸੁਣਨਾ ਤੇ ਮੰਨਣਾ, ਇਹ ਤਿੰਨੋਂ ਚੀਜ਼ਾਂ ਅਲੱਗ ਨੇ। ਜਿਹੜਾ ਸੁਣ ਕੇ ਮੰਨ ਲੈਂਦਾ ਨਾ, ਉਹਦੇ ਘਰ ਦੇ ਵਿੱਚ ਵਾਰੇ ਨਿਆਰੇ ਹੋ ਜਾਂਦੇ ਨੇ। ਦੇਖੋ, NEGATIVITY ਵਾਲੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਹੈਗੀਆਂ ਨੇ, ਤਾਂ ਇਹ ਚੀਜ਼ ਨੂੰ ਨਾ ਤੁਸੀਂ ਗੂਗਲ ਦੀ ਧੂਫ ਦੇਣੀ। ਘਰ ਦੇ ਵਿੱਚ ਗੂਗਲ ਦੀ ਧੂਫ ਨਹੀਂ ਹੈਗੀ ਤਾਂ ਦੂਸਰੀ ਧੂਫ ਦਿਓ ਤੁਸੀਂ। ਕਪੂਰ ਤੇ ਨਮਕ ਦਾ ਪੋਚਾ ਲਗਾਉਣਾ ਜਾਂ ਘਰ ਦੇ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਸਿੱਟਾ ਦੇਣਾ, ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰੋ ਤਾਂ ਸਾਰਾ ਤੁਹਾਡੇ ਘਰ ਦੇ ਵਿੱਚ ਠੀਕ ਹੋਵੇਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।